ਇਹ ਨਾ ਦੋ ਮਿੰਟ ਦੀ ਸਾਇਲੈਂਟ ਟਰਕਿਸ਼ ਮੂਵੀ ਆ, ਜਿਹਨੇ ਸਤਾਈ ਨੈਸ਼ਨਲ ਤੇ ਇੰਟਰਨੈਸ਼ਨਲ ਅਵਾਰਡ ਜਿੱਤ ਲਏ ਸੀਗੇ। ਇਹ ਮੂਵੀ ਦੇ ਵਿੱਚ ਦਿਖਾਇਆ ਕੀ ਗਿਆ ਵੀ ਇੱਕ ਬੱਚਾ ਸੋਫੇ ਤੇ ਬੈਠਾ ਕਿਤਾਬ ਪੜ੍ਹ ਰਿਹਾ ਹੁੰਦਾ, ਉਹਦਾ ਪਿਤਾ ਆਉਂਦਾ, ਉਹ ਟੀਵੀ ਚਲਾਉਣ ਲੱਗ ਜਾਂਦਾ ਹੈ। ਪਹਿਲਾਂ ਉਹ ਰਿਮੋਟ ਤੇ ਟੱਕਰਾਂ ਮਾਰਦਾ, ਫਿਰ ਉਹ ਟੀਵੀ ਦੇ ਪਿੱਛੇ ਦੇਖਦਾ ਵੀ ਪਿੱਛੋਂ ਤਾਂ ਨਹੀਂ ਟੀਵੀ ਦੇ ਕੋਈ ਪ੍ਰੋਬਲਮ, ਤੇ ਉਹ ਫਿਰ ਵੀ ਜਦੋਂ ਠੀਕ ਨਹੀਂ ਹੁੰਦਾ, ਫਿਰ ਉਹ ਮਕੈਨਿਕ ਨੂੰ ਫੋਨ ਲਾਉਂਦਾ ਏ। ਥੋੜੇ ਸਮੇਂ ਬਾਅਦ ਮਕੈਨਿਕ ਘਰ ਆ ਜਾਂਦਾ ਏ। ਫਿਰ ਮਕੈਨਿਕ ਟੀਵੀ ਨੂੰ ਠੀਕ ਕਰਨ ਲੱਗ ਜਾਂਦਾ ਏ। ਜਦੋਂ ਟੀਵੀ ਨੂੰ ਖੋਲ੍ਹਦੇ ਆ ਤੇ ਮਕੈਨਿਕ ਵੀ ਹੈਰਾਨ ਹੋ ਜਾਂਦਾ ਤੇ ਉਹ ਨਿੱਕੇ ਬੱਚੇ ਦਾ ਪਿ- ਪਿਓ ਵੀ ਹੈਰਾਨ ਹੋ ਜਾਂਦਾ ਏ ਦੇਖ ਕੇ। ਉਹ ਟੀਵੀ ਦੇ ਵਿੱਚ ਹੁੰਦਾ ਕੀ ਆ ਵੀ ਟੀਵੀ ਦੇ ਵਿੱਚ ਨਾ ਬ੍ਰੈਡ ਦੇ ਛੋਟੇ-ਛੋਟੇ ਟੁਕੜੇ ਪਏ ਹੁੰਦੇ ਆ, ਜਿਹੜਾ ਕਿ ਟੀਵੀ ਭਰਿਆ ਪਿਆ ਹੁੰਦਾ ਬ੍ਰੈਡ ਦੇ ਛੋਟੇ-ਛੋਟੇ ਟੁਕੜਿਆਂ ਦੇ ਨਾਲ। ਤੇ ਉਹ ਜਦੋਂ ਮਕੈਨਿਕ ਉਹ ਬ੍ਰੈਡ ਦੇ ਟੁਕੜੇ ਸਾਫ਼ ਕਰਕੇ ਟੀਵੀ ਦੇ ਵਿੱਚੋਂ, ਟੀਵੀ ਨੂੰ ਦੁਬਾਰਾ ਠੀਕ ਕਰਕੇ ਚਲਾ ਜਾਂਦਾ ਘਰ ਦੇ ਵਿੱਚੋਂ, ਫਿਰ ਉਹ ਮਾਪੇ ਜਿਹੜੇ ਆ ਉਹ ਤਾਂ ਉਹਨੂੰ ਬੱਚੇ ਨੂੰ ਲੈ ਕੇ ਬੈਠ ਜਾਂਦੇ ਆ ਸਾਈਡ ਤੇ। ਉਹਨਾਂ ਨੂੰ ਪਤਾ ਹੁੰਦਾ ਵੀ ਇਹ ਕਾਰਨਾਮਾ ਸਾਡੇ ਬੱਚੇ ਨੇ ਕੀਤਾ, ਹੋਰ ਤਾਂ ਕਿਸੇ ਨੇ ਕੀਤਾ ਨਹੀਂਗਾ। ਫਿਰ ਉਹ ਬੱਚੇ ਨੂੰ ਪੁੱਛਦਾ, ਇਹ ਕੰਮ ਕਿਉਂ ਕੀਤਾ? ਉਹ ਫਿਰ ਦੱਸਦਾ ਬੱਚਾ, ਉਹ ਕਹਿੰਦਾ ਵੀ ਮੈਂ ਜਦੋਂ ਟੀਵੀ ਦੇਖ ਰਿਹਾ ਸੀ ਥੋੜੇ ਦਿਨ ਪਹਿਲਾਂ, ਤੇ ਟੀਵੀ ਦੇ ਵਿੱਚ ਇੱਕ ਵੀਡੀਓ ਆ ਰਹੀ ਸੀ ਜਿਹਦੇ ਵਿੱਚ ਕਿ ਬੱਚੇ ਵੀਡੀਓ ਦੇ ਵਿੱਚ ਭੁੱਖਮਰੀ ਦੇ ਨਾਲ ਮਰ ਰਹੇ ਸੀਗੇ। ਭੁੱਖਮਰੀ ਵਾਲੇ ਬੱਚੇ ਦਿਖਾਏ ਜਾ ਰਹੇ ਸੀ ਟੀਵੀ ਦੇ ਵਿੱਚ। ਇਸ ਕਰਕੇ ਉਹ ਕਹਿੰਦਾ ਵੀ ਮੈਨੂੰ ਲੱਗਿਆ ਵੀ ਇਹ ਬੱਚੇ ਭੁੱਖੇ ਨੇ, ਤੇ ਜਿੰਨੇ ਵੀ ਘਰ ਦੇ ਵਿੱਚ ਉਹ ਕਹਿੰਦਾ ਬ੍ਰੈਡ ਉਸ ਸਮੇਂ ਪਏ ਸੀਗੇ, ਉਹ ਕਹਿੰਦਾ ਵੀ ਮੈਂ ਸਾਰੇ ਚੱਕ ਕੇ ਟੀਵੀ ਦੇ ਵਿੱਚ ਪਾ ਦਿੱਤੇ, ਨਿੱਕੇ ਨਿੱਕੇ ਕਰਕੇ, ਵੀ ਉਹ ਬੱਚੇ ਖਾ ਲੈਣਗੇ। ਹੁਣ ਬੱਚੇ ਦਾ ਮਨ ਚੰਚਲ ਹੈ, ਉਹਨੂੰ ਨਹੀਂ ਪਤਾ ਵੀ ਇਦਾਂ ਨਹੀਂ ਖ- ਪਹੁੰਚ ਸਕਦੀ ਕਿਸੇ ਤੱਕ ਚੀਜ਼। ਤਾਂ ਉਹ ਜਿਹੜਾ ਮੈਸੇਜ ਹੈ ਉਹ ਫਿਰ ਬ- ਜਿਹੜੇ ਮਾਂ-ਪਿਓ ਆ ਦੋਨੇ ਇਮੋਸ਼ਨਲ ਹੋ ਜਾਂਦੇ ਆ ਤੇ ਬੱਚੇ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਬੱਚੇ ਦੀ ਜਿਹੜੀ ਇਹ ਹਰਕਤ ਸੀਗੀ ਉਹ ਇੱਕ ਚੰਗੀ ਭਾਵਨਾਵਾਂ ਨੂੰ ਲੈ ਕੇ ਸੀਗੀ, ਮਾੜੀ ਭਾਵਨਾ ਨੂੰ ਲੈ ਕੇ ਨਹੀਂ ਸੀਗੀ, ਵੀ ਇੱਕ ਭੁੱਖੇ ਬੱਚਿਆਂ ਦਾ ਪੇਟ ਭਰਨ ਕਰਕੇ ਉਹ ਸਾਡੇ ਬੱਚੇ ਨੇ ਇਦਾਂ ਕੀਤਾ। ਸੋ ਇਹ ਨਿੱਕੀ ਜਿਹੀ ਫਿਲਮ ਕਿੱਡੀ ਵੱਡੀ ਮੋਟੀਵੇਸ਼ਨਲ ਹੈ। ਤੇ ਸਾਡੇ ਇੰਡੀਆ ਵਰਗਾ ਦੇਸ਼ ਹੈ ਜਾਂ ਹੋਰ ਗਰੀਬ ਦੇਸ਼ ਨੇ ਜਿਨ੍ਹਾਂ ਦੇ ਵਿੱਚ ਐਦਾਂ ਦੇ ਪਤਾ ਹੀ ਨਹੀਂ ਕਿੰਨੇ ਕੁ ਬੱਚੇ ਜਿਹੜੇ ਭੁੱਖਮਰੀ ਦੇ ਨਾਲ ਮਰ ਜਾਂਦੇ ਨੇ, ਤੇ ਭਾਰਤ ਵੀ ਭੁੱਖਮਰੀ ਦੇ ਵਿੱਚ ਜਿਹੜੇ ਆ ਉਹ ਸਭ ਤੋਂ ਟੌਪ ਦੇ ਦੇਸ਼ਾਂ ਦੇ ਵਿੱਚੋਂ ਇੱਕ ਹੈ। ਤੇ ਕਹਿਣ ਨੂੰ ਇਹ ਭਾਵੇਂ ਸਰਕਾਰਾਂ ਇਹ ਫੋਕੇ ਦਾਅਵੇ ਕਰੀ ਜਾਂਦੀਆਂ ਰਹਿੰਦੀਆਂ ਨੇ ਵੀ ਸਾਡਾ ਮਹਾਨ ਭਾਰਤ ਹੈ, ਅਸੀਂ ਬਹੁਤ ਵਿਕਾਸ ਕਰ ਲਿਆ, ਅਸੀਂ ਬੜੀ ਅ, ਸਾਡੀ ਵਿਸ਼ਵ ਦੀ ਤਾਕਤ ਬਣਾ ਲਿਆ ਏ, ਪਰ ਸੱਚਾਈ ਇਹ ਆ, ਗਰਾਊਂਡ ਲੈਵਲ ਦੀ ਰਿਪੋਰਟ ਇਹ ਆ ਵੀ ਇੱਥੇ ਪਤਾ ਹੀ ਨਹੀਂ ਕਿੰਨੇ ਕੁ ਬੱਚੇ ਜਿਹੜੇ ਆ ਉਹ ਭੁੱਖਮਰੀ ਦੇ ਨਾਲ ਮਰਦੇ ਨੇ। ਸੋ ਇਹ ਵੀਡੀਓ ਜਿਹੜੀ ਆ ਬੜੀ ਵਧੀਆ ਮੂਵੀ ਹੈ ਇਹ, ਇਹਨੇ ਸਤਾਈ ਨੈਸ਼ਨਲ ਤੇ ਇੰਟਰਨੈਸ਼ਨਲ ਅਵਾਰਡ ਜਿੱਤੇ ਸੀ ਜਦੋਂ ਇਹ ਆਈ ਸੀਗੀ। ਸੋ ਤੁਹਾਨੂੰ ਇਹ ਮੂਵੀ ਕਿਵੇਂ ਲੱਗੀ, ਤੁਸੀਂ ਵੀ ਆਪਦਾ ਸੁਝਾਅ ਜ਼ਰੂਰ ਦਿਓ। ਧੰਨਵਾਦ। ਵਧੀਆ ਮੂਵੀ ਹੈ ਇਹ, ਇਹਨੇ ਸਤਾਈ ਨੈਸ਼ਨਲ ਤੇ ਇੰਟਰਨੈਸ਼ਨਲ ਅਵਾਰਡ ਜਿੱਤੇ ਸੀ ਜਦੋਂ ਇਹ।